ਬਟਾਲਾ ਦੇ ਇੱਕ ਸ਼ਰਾਬ ਦੇ ਠੇਕੇ ਤੇ ਪੈਟਰੋਲ ਦੇ ਨਾਲ ਠੇਕੇ ਦੇ ਅੰਦਰ ਅੱਗ ਲਗਾਉਣ ਦਾ ਮਾਮਲਾ ਸਾਹਮਣੇ ਆਇਆ ਹੈ, ਜਦਕਿ ਮੌਕੇ ਤੇ ਅੱਗ ਅੰਦਰ ਨਾ ਲੱਗੀ, ਬਾਹਰ ਲੱਗੀ ਤਾਂ ਗੁਆਂਢੀ ਦੁਕਾਨਦਾਰਾਂ ਨੇ ਹਿੰਮਤ ਕਰਕੇ ਪਾਣੀ ਦੇ ਨਾਲ ਇਸ ਅੱਗ ਤੇ ਕਾਬੂ ਪਾ ਲਿਆ। ਉੱਥੇ ਹੀ ਠੇਕੇ ਦੇ ਅੰਦਰ ਬੈਠੇ ਇੱਕ ਮੁਲਾਜ਼ਮ ਨੂੰ ਵੀ ਗੁਆਂਢੀ ਦੁਕਾਨਦਾਰ ਦੇ ਵੱਲੋਂ ਅੱਗ ਨੂੰ ਕਾਬੂ ਪਾ ਕੇ ਬਾਹਰ ਕੱਢਿਆ ਗਿਆ ਅਤੇ ਇਸ ਵੱਡੇ ਹਾਦਸੇ ਨੂੰ ਹੋਣ ਤੋਂ ਰੋਕਿਆ। ਉਹਨਾਂ ਨੇ ਦੱਸਿਆ ਕਿ ਇਸ ਅੱਗ ਲਾਉਣ ਦੀ ਵਾਰਦਾਤ ਨੂੰ ਦੋ ਮੋਟਰਸਾਈਕਲ ਤੇ ਆਏ ਚਾਰ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਅੰਜਾਮ ਦਿੱਤਾ ਗਿਆ ਹੈ ਅਤੇ ਬਟਾਲਾ ਦੇ ਸ਼ਰਾਬ ਦੇ ਠੇਕਿਆਂ ਦੇ ਮੈਨੇਜਰ ਗੁਰਪ੍ਰੀਤ ਸਿੰਘ ਅਤੇ ਠੇਕੇ ਦੇ ਮੁਲਾਜ਼ਮ ਨੇ ਦੱਸਿਆ ਕਿ ਉਹਨਾਂ ਦੇ ਠੇਕਿਆਂ ਤੇ ਬਹੱਤਰ ਘੰਟਿਆਂ 'ਚ ਇਹ ਦੂਸਰੀ ਵਾਰਦਾਤ ਹੋਈ ਹੈ, ਜਦਕਿ ਪਹਿਲੇ ਬਟਾਲਾ ਸ਼ਹਿਰ ਦੇ ਅੰਦਰ ਸਿੰਬਲ ਚੌਂਕ ਦੇ ਮੇਨ ਠੇਕੇ ਤੇ ਇੱਕ ਨੌਜਵਾਨ ਦੇ ਵੱਲੋਂ ਦੇਰ ਰਾਤ ਬੰਦ ਠੇਕੇ ਦੇ ਸ਼ਟਰ ਤੇ ਅੱਗ ਲਗਾਈ ਗਈ ਸੀ ਅਤੇ ਉਹਨਾਂ ਨੇ ਕਿਹਾ ਕਿ ਇਸ ਤੋਂ ਪਹਿਲਾਂ ਸ਼ਰਾਬ ਦੇ ਠੇਕੇਦਾਰ ਮਾਲਕ ਨੂੰ ਫਿਰੌਤੀਆਂ ਦੀਆਂ ਵੀ ਧਮਕੀਆਂ ਆਈਆਂ ਸਨ। ਉੱਥੇ ਮੌਕੇ ਤੇ ਪਹੁੰਚੇ ਐਸਪੀ ਬਟਾਲਾ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਇਸ ਵਾਰਦਾਤ ਦੇ ਵਿੱਚ ਦੋਸ਼ੀ ਵਿਅਕਤੀਆਂ ਨੂੰ ਕਾਬੂ ਕਰ ਲਿਆ ਜਾਵੇਗਾ।
ਅੱਜ ਬੀਤੀ ਸ਼ਾਮ ਸਾਡੇ ਇੱਥੇ ਕਤੀਬ ਮੋੜ ਦੇ ਨਾਂ ਤੇ ਲਾਇਸੈਂਸੀ ਠੇਕਾ ਸਾਡਾ ਜੀ, ਇੱਥੇ ਕੋਈ ਚਾਰ ਬੰਦੇ ਅਣਪਛਾਤੇ ਦੋ ਮੋਟਰਸਾਈਕਲਾਂ ਤੇ ਆਏ ਆ। ਉਹਨਾਂ ਨੇ ਇੱਕ ਪੈਟਰੋਲ ਬੰਬ ਇਹਦੇ ਅੰਦਰ ਸੁੱਟ ਕੇ ਸਾਡੇ ਸੇਲਮੈਨ ਨੂੰ ਤੇ ਠੇਕੇ ਨੂੰ ਅੱਗ ਲਾਉਣੀ ਚਾਹੀ ਹੈ। ਇਹਦੇ ਲਾਗੇ ਹਾਤੇ ਵਾਲੇ ਦੀ ਬਹਾਦਰੀ ਦੇ ਨਾਲ ਅੱਜ ਉਹ ਸਾਡਾ ਸੇਲਮੈਨ ਬਚ ਗਿਆ ਜੀ। ਅੱਜ ਤੋਂ ਬਹੱਤਰ ਘੰਟੇ ਪਹਿਲਾਂ ਵੀ ਸਾਡਾ ਮੇਨ ਜਿਹੜਾ ਸਿੰਬਲ ਚੌਂਕ ਦਫ਼ਤਰ ਆ, ਉਸ ਤੇ ਵੀ ਰਾਤ ਇੱਕ ਵਜੇ ਪੈਟਰੋਲ ਬੰਬ ਸੁੱਟ ਕੇ ਪੈਟਰੋਲ ਸਾਰੇ ਠੇਕੇ ਤੇ ਮੇਨ ਦਫ਼ਤਰ ਪਾ ਕੇ ਉੱਥੇ ਅੱਗ ਲਾਈ ਗਈ। ਉਹਦੀ ਵੀ ਮੈਂ ਸੀਸੀਟੀਵੀ ਤੁਹਾਨੂੰ ਪੇਸ਼ ਕੀਤੀ ਹੈ ਜੀ। ਅੱਜ ਤੋਂ ਕੁਝ ਦਿਨ ਪਹਿਲਾਂ ਸਾਡੀ ਰਜਿੰਦਰਾ ਵਾਈਨ ਫਰਮ ਨੂੰ ਕੋਈ ਫਿਰੌਤੀ ਲਈ ਕਾਲ ਆਈਆਂ ਸੀ ਤੇ ਉਹਨਾਂ ਨੇ ਕਿਹਾ ਸੀ ਵੀ ਸਰਕਾਰ ਨੂੰ ਰੈਵਨਿਊ ਨਾ ਪੇ ਕਰੋ, ਤੁਸੀਂ ਸਾਨੂੰ ਉਗਰਾਹੀ ਦਿਓ, ਕੋਈ ਰੈਵਨਿਊ ਨਾ ਸਰਕਾਰ ਨੂੰ ਦੇਣਾ। ਅਸੀਂ ਸਾਡੀ ਰਜਿੰਦਰਾ ਵਾਈਨ ਦੇ ਓਨਰ ਜਿਹੜੇ, ਉਹਨਾਂ ਨੇ ਉਹ ਉਹਨਾਂ ਨੂੰ ਉਗਰਾਹੀ ਵਾਸਤੇ ਹਾਮੀ ਨਹੀਂ ਭਰੀ ਜੋ ਫਿਰੌਤੀ ਮੰਗੀ ਉਹਨਾਂ ਨੇ। ਤੇ ਉਹਨਾਂ ਨੇ ਮੁੜ ਕੇ ਦੁਬਾਰਾ ਧਮਕੀ ਦਿੱਤੀ ਕਿ ਤੁਸੀਂ ਇਹਦਾ ਅੰਜਾਮ ਭੁਗਤਣ ਨੂੰ ਤਿਆਰ ਰਹੋ। ਸਾਨੂੰ ਤੇ ਇਹ ਜਿਹੜਾ ਇਹ ਕੋਈ ਬੜਾ ਵੱਡਾ ਹੈ ਕਿ ਇਹਨਾਂ ਦੇ ਸਮਾਜ ਵਿਰੋਧੀ ਅਨਸਰਾਂ ਤੋਂ ਖਤਰਾ ਹੈ ਵੀ ਅਸੀਂ ਇੱਕ ਸਾਡਾ ਅਸੀਂ ਸਰਕਾਰ ਦੇ, Punjab ਸਰਕਾਰ ਦੇ ਲਾਇਸੈਂਸੀ, ਅਸੀਂ ਸਰਕਾਰ ਨੂੰ ਹਰ ਮਹੀਨੇ ਲੱਖਾਂ ਰੁਪਏ ਰੈਵਨਿਊ ਪੇਸ਼ ਕਰ ਰਹੇ ਹਾਂ, ਪਰ ਹੁਣ ਅਸੀਂ ਸਾਰਾ ਜੋ ਸਾਡੀ ਰਜਿੰਦਰਾ ਵਾਈਨ ਫਰਮ ਇਸ ਟਾਈਮ ਸਹਿਮ ਦੇ ਮਾਹੌਲ 'ਚ ਆ। ਸਾਨੂੰ ਕਿਸੇ ਟਾਈਮ ਵੀ ਇਹਨਾਂ ਸਮਾਜ ਵਿਰੋਧੀ ਅਨਸਰਾਂ ਕੋਲੋਂ ਕੋਈ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ ਜੀ। ਇਹ ਸਾਡਾ ਬਹੱਤਰ ਘੰਟਿਆਂ ਦੇ ਵਿੱਚ ਦੂਜੇ ਠੇਕੇ ਤੇ ਪੈਟਰੋਲ ਬੰਬ ਸੁੱਟਿਆ ਗਿਆ ਜੀ। ਮੈਂ
ਚੌਂਕ ਦੇ ਵਿੱਚ ਚੌਵੀ ਘੰਟੇ ਨਾਕਾ ਲੱਗਾ ਹੁੰਦਾ?
ਹਾਂਜੀ, ਨਾਕਾ ਲੱਗਾ ਸੀ, ਪਰ ਉਸ ਟਾਈਮ ਉੱਥੇ ਕੋਈ ਨਹੀਂ ਸੀ ਮੁਲਾਜ਼ਮ ਜੀ। ਉਹ ਮੈਂ ਤੁਹਾਨੂੰ ਸੀਸੀਟੀਵੀ ਦੇ ਦਿੱਤੀ ਹੈ। ਉਹ ਸ਼ਰੇਆਮ ਮੋਟਰਸਾਈਕਲ ਤੇ ਮੁੰਡੇ ਆਉਂਦੇ ਆ ਜੀ ਤੇ ਇਦਾਂ ਪੈਟਰੋਲ ਪਾ ਕੇ ਤੇ ਠੇਕੇ ਨੂੰ ਅੱਗ ਲਾ ਜਾਂਦੇ ਆ ਜੀ।
ਸਮੇਂ ਦੇ ਨਾਕਾ ਲਾਇਆ ਹੁੰਦਾ, ਟੈਂਪਰੇਰੀ ਲਾਇਆ ਹੁੰਦਾ ਉਹਨਾਂ ਨੇ?
ਨਹੀਂ, ਉੱਥੇ ਠੇਕੇ ਉਸ ਦਿਨ ਮੁਲਾਜ਼ਮ ਹੈ ਹੀ ਨਹੀਂ ਸੀ ਕੋਈ, ਬਾਹਰ ਸ਼ਾਇਦ ਡਿਊਟੀ ਗਏ ਹੁਣ, ਉੱਥੇ ਨਾਕਾ ਕੋਈ ਨਹੀਂ ਸੀ ਜੀ। ਮੈਂ ਤਾਂ Punjab ਸਰਕਾਰ ਨੂੰ, ਸੀਐਮ ਸਾਹਿਬ ਕੋਲ ਇਹੀ ਮੰਗ ਕਰਦਾ ਹਾਂ ਕਿ ਸਾਨੂੰ ਇੱਕ ਸਾਫ਼ ਸੁਥਰਾ ਐਨਵਾਇਰਮੈਂਟ ਦਿੱਤਾ ਜਾਵੇ। ਅਸੀਂ ਤੁਹਾਡੇ ਲਾਇਸੈਂਸੀ ਹਾਂ, ਅਸੀਂ ਹਰ ਮਹੀਨੇ ਇੰਨਾ ਰੈਵਨਿਊ ਪੇ ਕਰਦੇ ਹਾਂ ਤੇ ਇਦਾਂ ਸ਼ਰੇਆਮ ਸਾਡੇ ਉੱਤੇ ਪੈਟਰੋਲ ਬੰਬ ਨਾਲ ਹਮਲਾ ਹੋ ਰਿਹਾ ਜੀ। ਤੇ ਇਹਦੇ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ ਜੀ। ਜੋ ਵੀ ਇਸ ਦੇ ਪਿੱਛੇ ਹੈ, ਉਸ ਦੀ ਜਿਹੜੀ ਨਿਰਪੱਖ ਜਾਂਚ ਹੋ ਕੇ ਉਸ ਦੋਸ਼ੀਆਂ ਨੂੰ ਸਾਹਮਣੇ ਲਿਆਂਦਾ ਜਾਵੇ।
S M Z news ਦੇ ਲਈ ਬਟਾਲਾ ਤੋਂ ਲੱਕੀ ਦੀ ਰਿਪੋਰਟ।